ਯਾਰ ਹੈ। ਫਿਰ ਚੋਰ ਖਾਂਦੇ ਗੰਦਗੀ ਖਾ ਰਿਹਾ, ਉਹ ਗੂੰ ਖਾ ਰਿਹਾ, ਉਹ ਗੂੰ, ਉਹ ਗੂੰ ਖਾ ਰਿਹਾ ਤੂੰ ਗੂੰ ਆ। ਤੈਨੂੰ ਇਹਨੂੰ ਦਿਖਾ ਦਿਓ ਕੋਈ ਇਹਦਾ ਚਮਚਾ ਵੀਡੀਓ, ਜਿਹੜੇ ਇਹਦੇ ਨਾਲ ਰਹਿੰਦੇ ਨੇ, ਇਹਦੀਆਂ ਸਿਫਤਾਂ ਕਰਦੇ ਨੇ। ਉਹ ਕਿੱਧਰ ਗਏ ਦੂਜੇ ਹੋਰ ਮਾਨਸਾ ਦੇ ਲੀਡਰ? ਸਾਰਿਆਂ ਦਾ ਕਮਿਸ਼ਨ ਹੈ ਕਹਿੰਦੇ ਵਿੱਚੋਂ ਹਰੇਕ ਕੰਮ 'ਚ। ਜਿਹੜਾ ਆਹ ਜੂਆ ਚੱਲਿਆ ਕਸੀਨੋ, ਇਹਦੇ ਚੋਂ ਵੀ ਅਠਾਰਾਂ ਲੱਖ ਚੋਂ ਕਹਿੰਦੇ ਕਮਿਸ਼ਨ ਦਿੱਤਾ। ਥਾਣੇ ਵਾਲਿਆਂ ਦਾ ਅੱਡ ਲੈਂਦੇ ਨੇ। ਉੱਥੇ ਰੇਡ ਨਹੀਂ ਪਈ ਤੇ ਮਹੀਨਾ ਡੇਢ ਮਹੀਨਾ ਮਾਨਸਾ ਦੇ ਸਾਰੇ ਹੋਟਲਾਂ 'ਚ ਕੰਮ ਚੱਲਿਆ, ਇਹਨੇ ਚਲਵਾਇਆ ਆਪ। ਹੁਣ ਤਾਂ ਖੈਰ ਉਹ ਬੰਦੇ ਬੰਦ ਕਰਕੇ ਕਹਿੰਦੇ ਸਾਥੋਂ ਹੀ ਅਠਾਰਾਂ ਲੱਖ ਦਿੱਤਾ ਜਾਂਦਾ, ਅਸੀਂ ਦੋ ਲੱਖ ਥੱਲੇ ਘੱਟ। ਉਹਨਾਂ ਤੋਂ ਪਹਿਲੀ ਲੈਣਾ ਦੋ ਲੱਖ ਰੁਪਏ, ਡੇਢ ਡੇਢ ਲੱਖ ਰੁਪਏ ਵੀ ਦਿਓ। ਸਰਕਾਰੀ ਸ- ਜਿਹੜਾ ਜਿਹੜੀ ਚੀਜ਼ ਦੀ ਬੋਲੀ ਹੋਣੀ ਹੈ ਜ਼ਿਲ੍ਹਾ ਪ੍ਰੀਸ਼ਦ, ਉਹ ਚੀਜ਼ 'ਚ ਜੂਆ ਖੜਾਇਆ ਗਿਆ ਬਾਅਦ ਚ। ਸਰਕਾਰੀ ਜੰਜ ਘਰ ਜਿਹੜਾ ਉੱਥੇ, ਇੱਥੋਂ ਭੱਜ ਗਏ ਸਾਡੇ ਘਰਾਂ ਕੋਲ, ਉੱਥੇ ਖੜਾਇਆ, ਮੈਂ ਪਹਿਲਾਂ ਹੀ ਵੀਡੀਓ ਪਾਈ ਸੀ। ਫਿਰ ਇੱਕ ਇੱਥੇ ਹੋਰ ਹੋਟਲ ਉੱਥੇ ਖੜਾਇਆ ਗਿਆ। ਹੁਣ ਹੁਣ ਕਬਜ਼ਿਆਂ ਤੇ ਹੋ ਗਏ। ਹਾਂ, ਸੂਰ ਹੈ ਜੀ, ਸੂਰ ਜੀ ਐਸ ਕਾਲੋ ਸਭ ਸਲੂਟ ਆ, ਸਲੂ ਸੂਰ ਸੂਰ ਹਰੇਕ ਥਾਂ ਸੂਰ ਰਹੇ ਗੰਦਗੀ ਖਾਣੇ। ਆ ਕੀ ਹਾਲ ਕਰਿਆ ਕੱਲ ਮੌੜਾਂ ਵਾਲਿਆਂ ਨੇ? ਉਹ ਸੱਚੇ ਨੇ ਸਾਡੇ ਲੋਕ ਯਾਰ, ਨਹੀਂ ਬੋਲ ਕੀ ਰਾਏ ਕੀ ਕਰ ਦੇਣਗੇ, ਫਾਹਾ ਲਾ ਦੇਣਗੇ ਆਪਾਂ ਨੂੰ। ਕਿਉਂ ਡਰਦੇ ਹੋ ਇਹਨਾਂ ਤੋਂ? ਜਾਲੀ ਕਬਜ਼ੇ ਤੁਸੀਂ ਕਰਦੇ ਹੋ। ਹੁਣ ਤੁਸੀਂ ਕਹਿੰਦੇ ਕਬਜ਼ੇ ਕਾਲੀ ਬਦਮਾਸ਼ੀ ਤੁਹਾਨੂੰ ਟੁੱਟੇ ਤਾਂ ਕਾਲੀ ਕਾਲੀ ਲੋਕਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਨਹੀਂ ਕਰਦੇ ਸੀ ਤੁਹਾਡੇ ਵਾਂਗੂ, ਹਨਾ? ਨਸ਼ਾ ਤੁਸੀਂ ਕਹਿੰਦੇ ਸੀ ਮਜੀਠੀਆ ਆਉਂਦਾ, ਮਜੀਠੀਆ ਅੰਦਰ ਆ, ਹੁਣ ਤੁਹਾਡਾ ਕਿਹੜਾ ਬੁੜਾ ਹੋ ਕੇ ਆਉਂਦਾ ਨਸ਼ਾ ਓਏ, ਦੱਸੋ ਹੈ? ਜੂਆ ਤੁਸੀਂ ਖੜਾਈ ਜਾਂਦੇ ਹੋ, ਨਸ਼ਾ ਤੁਸੀਂ ਸ਼ਰੇਆਮ ਵਿਕੀ ਜਾਂਦਾ ਗਲੀ ਗਲੀ, ਉਲਟੋ ਤੁਸੀਂ ਸ਼ਲਾਘਾ ਕਰਦੇ ਹੋ। ਸ਼ਰਮ ਕਰ ਲਓ, ਚੌਦਾਂ ਸਾਲਾਂ ਦਾ ਜਵਾਕ ਮਰ ਗਿਆ ਨਸ਼ੇ ਨਾਲ। ਰੋਜ਼ ਇੱਕ ਦੋ ਇੱਕ ਦੋ ਡੇਲੀ ਇੱਕ ਦੋ ਇੱਕ ਦੋ ਦਾ ਅਖਬਾਰਾਂ 'ਚ ਆਉਂਦੀਆਂ ਖਬਰਾਂ ਹਰੇਕ ਜ਼ਿਲ੍ਹੇ ਦੀਆਂ, ਪੰਜਾਬ ਦੇ ਦੀਆਂ, ਹਰੇਕ ਪਿੰਡ ਦੀਆਂ। ਤੇ ਜਿਹੜੇ ਮਰਦੇ ਨੇ ਅਣਗਿਣਤ ਗਿਣਤੀ ਹੈ। ਮਾਵਾਂ ਦੇ ਮਾਵਾਂ ਦੇ ਪੁੱਤਾਂ ਦੇ ਸਿਹਰੇ ਲਾ ਲਾ ਰੋਂਦੀਆਂ। ਤੁਸੀਂ ਸ਼ਰਮ ਬਸ਼ਰਮ ਬੁੱਚੜੋ ਹੋਏ ਆ ਤੁਹਾਡੇ ਚਮਚੇ। ਆ ਕੱਲ ਮੈਂ ਵੀਡੀਓ ਦੇਖੀ ਜਾਂਦਾ ਸੀ ਕਿ ਲੁਧਿਆਣੇ ਨਸ਼ਾ ਖਤਮ ਕਰਤਾ, ਦੋ ਚਾਰ ਪਿੰਡਾਂ 'ਚ ਐ ਕਹਿੰਦੇ, ਦੋ ਚਾਰ ਪਿੰਡਾਂ, ਉਹ ਕਿੱਥੇ ਖਤਮ ਕਰਤਾ ਬਾਈ? ਉਹ ਮੈਂ ਤੁਹਾਨੂੰ ਸਲੂਟ ਮਾਰੂੰਗਾ, ਮੈਂ ਤੁਹਾਡੇ ਸਾਰੇ ਜ਼ੁਲਮ ਭੁੱਲ ਜਾਊਂਗਾ ਜੇ ਤੁਸੀਂ ਖਤਮ ਕਰਤਾ। ਨਹੀਂ ਕਰਦੇ ਤੁਸੀਂ ਝੂਠੇ ਪਰਚੇ ਤੁਸੀਂ ਕਹਿੰਦੇ ਪਾਉਂਦੇ ਨਹੀਂ। ਆ ਬੈਠਾ ਤੁਹਾਡੇ ਸਾਹਮਣੇ, ਮਰਿਆ ਨਹੀਂ, ਮੁੱਕਰਿਆ ਨਹੀਂ, ਕੋਈ ਐ ਨਹੀਂ ਕਿਸ ਦਾ ਨਾਂ ਲੈ ਕੇ ਕਹੂੰਗਾ ਮੇਰੇ ਤੇ ਪਾਏ ਨੇ ਸਭ ਤੋਂ ਵੱਧ। ਹਾਲੇ ਮੇਰੀਆਂ ਰਿਟਾਂ ਪਈਆਂ ਨਹੀਂ। ਹੁਣ ਮੈਂ ਵਕੀਲ ਪਤਾ ਕਰਿਆ ਹਾਈ ਕੋਰਟ ਚੋਂ, ਇਮਾਨਦਾਰ ਵਕੀਲ, ਉਹਨਾਂ ਨਾਲ ਠੋਕ ਵਜਾ ਕੇ ਕਰੂੰਗਾ ਵੀ ਮੇਰੀਆਂ ਰਿਟਾਂ ਦੂਰੀ ਵਾਰ ਪਾਈਆਂ ਜਾਣ। ਸ਼ਰੇਆਮ ਲਾਠੀ ਚਾਰਜ ਕਰਕੇ ਸਾਡੇ ਅਗਲੇ ਦਿਨ ਮਾਫੀ ਮੰਗ ਕੇ ਮੁਆਵਜ਼ਾ ਦੇ ਕੇ ਤੁਸੀਂ ਉਹ ਵੀ ਪਰਚਾ ਪਵਾਤਾ। ਪੁਲਿਸ ਵਾਲੇ ਮੈਨੂੰ ਕਹਿੰਦੇ ਨੇ, ਬਾਈ ਝੋਟੇ, ਅਸੀਂ ਤੇਰੇ ਤੇ ਨਹੀਂ ਕਰਨਾ ਚਾਹੁੰਦੇ, ਅਸੀਂ ਕਹਿਣੇ ਆ ਸਾਨੂੰ ਜਦੋਂ ਬੰਦਸ਼ ਬਣਾਉਂਦੇ ਨੇ ਬੰਦੇ, ਉਂਗਲਾਂ ਦਿੰਦੇ ਨੇ, ਇੱਕ ਦੋ ਜ਼ਰੂਰ ਹੁੰਦੇ ਨੇ ਜਿਨ੍ਹਾਂ ਨਾਲ ਕੋਈ ਪੈ- ਜਿਹੜੇ ਪੈਸੇ ਕਮਾਉਂਦੇ ਨੇ, ਉਹਨਾਂ ਦੇ ਮੈਂ ਵਿਰੁੱਧ ਹੋ ਜਾਂਦਾ। ਤੁਹਾਨੂੰ ਪਤਾ ਹੀ ਹੈ, ਆਪਦੇ ਆਪ ਨੂੰ ਇਮਾਨਦਾਰ ਕਹਿੰਦੇ ਨੇ, ਦਸ ਦਸ ਹਜ਼ਾਰ ਰੁਪਇਆ ਜੇਬਾਂ ਚੋਂ ਕੱਢਦੇ ਨੇ, ਉਹ ਜ਼ਰੂਰ ਆਪਦਾ ਖੁੰਨਸ ਲਈ ਪਰਚਾ ਪਾ ਜਾਂਦੇ ਨੇ, ਬਦਲ ਕੇ ਜਦੋਂ ਜਾਂਦੇ ਨੇ ਉਹ ਹੋਰ ਗੱਲ ਕਰ। ਜਿਹੜੇ ਇਮਾਨਦਾਰ ਪੁਲਿਸ ਵਾਲੇ ਨੇ, ਉਹ ਮੈਨੂੰ ਕਹਿ ਦਿੰਦੇ ਨੇ ਬਈ ਯਾਰ ਝੋਟੇ ਕੀ ਕਰੀਏ ਯਾਰ, ਸਾਨੂੰ ਜਦੋਂ ਡੰਡੇ ਹੀ ਦੇਈ ਜਾਂਦੇ ਉੱਤੋਂ ਵੀ ਪਰਚਾ ਪਾਓ, ਪਰਚ ਕਿਸੇ ਵੀ ਚੀਜ਼ ਦਾ ਪਰਚਾ। ਮੈਨੂੰ ਲੋਕ ਕਹਿੰਦੇ ਜਾਂਦਾ ਕਿਉਂ ਨਹੀਂ ਕਿਤੇ? ਕਿਉਂ ਜਾਵਾਂ ਉੱਥੇ? ਪਰਚਾ ਅਗਲੇ ਤੇ ਪਾ ਦਿੰਦੇ ਨੇ ਗਾਹਾਂ।
ਅੱਸੀ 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 ਬੰਦਿਆਂ ਦੇ ਪਰਚੇ ਪਾਤੇ ਮੇਰੇ ਨਾਲ, ਜਿੱਥੇ ਜਾ ਕੇ ਮੈਂ ਪ੍ਰੋਗਰਾਮ ਕਰਦਾ ਕੋਈ ਜਾਂ ਕੋਈ ਮਾਰਚ ਕਰਦਾ ਜਾਂ ਕਾਰਵਾਈ ਕਰਦਾ। ਨਸ਼ਾ ਰੋਕਣ, ਕੱਲਾ ਨਸ਼ਾ ਰੋਕਣ ਦੇ, ਹੋਰ ਨਹੀਂ ਕਿਸੇ ਚੀਜ਼ ਦੇ ਵੀ ਮੈਂ ਕਿਤੇ ਕਬਜ਼ਾ ਕਰ ਲਿਆ ਜਾਂ ਮੈਂ ਕਿਸ ਤੋਂ ਫੰਡਿੰਗ ਕਰਵਾ ਲਈ ਹਨਾ, ਜਾਂ ਮੈਂ ਕਿਸੇ ਕਿਸੇ ਦੇ ਲੜਾਈ ਛੁਰਾ ਮਾਰਿਆ, ਚਾਕੂ ਮਾਰਿਆ, ਜਾਂ ਮੈਂ ਕਿਸੇ ਦੇ ਗੋਲੀ ਮਾਰੀ, ਉਹ ਨਹੀਂ। ਹਾਲਾਂਕਿ ਮੈਂ ਅਠਾਰਾਂ ਪਰਚੇ ਪਹਿਲਾਂ ਲੜਾਈ ਝਗੜਾ ਦੇ ਹਿੱਕ ਡੋਕ ਕੇ ਝੱਲੇ ਨੇ, ਮੈਨੂੰ ਸਾਰਾ ਕੁਝ ਕਰਨਾ ਪਾਉਂਦਾ ਪਤਾ ਇਹਨੂੰ ਵਿਜੇ ਸਿੰਗਲੇ ਨੂੰ, ਇਹਨੂੰ ਐਮਐਲਏ ਨੂੰ ਵੀ ਹੈ। ਇੰਦਰਜੀਤ ਸਿੰਘ ਮੁਨਸ਼ੀ, ਤੁਹਾਨੂੰ ਪਤਾ ਉਹ ਮਧੇ ਮੋਗੇ ਵਾਲਿਆਂ ਦਾ ਤੇ ਉਹਨਾਂ ਦਾ ਬੇਭਾਟਨਾ ਦਾ ਰੌਲਾ, ਮੈਨੂੰ ਇੰਨਾ ਨਹੀਂ ਪਤਾ ਗੱਲ ਕਰ। ਮੈਨੂੰ ਕੱਲ ਸਾਰਾ ਕੁਝ ਸਮਝਾਇਆ ਕਿਸੇ ਸਿਆਣੇ ਸਾਡੇ ਰਜਿਸਟਰਾਰ ਨੇ, ਪੁਰਾਣੇ ਰਜਿਸਟਰਾਰ ਨੇ, ਵੀ ਆਹ ਕੁਛ ਐ ਹੋਇਆ ਝੋਟੇ, ਉਹ ਬੰਦਾ ਬਹੁਤ ਘਲਾਟੀ ਆ, ਹੁਣ ਕੁਛ ਨਹੀਂ ਦਿੰਦਾ। ਗੱਲ ਕਰ, ਇਹ ਜਿਹੜਾ ਮਾਲਕ ਸੀ ਉਹਨੇ ਇਹ ਬਿੱਲੀ ਲਾ ਲਈ। ਮੈਂ ਉਹ ਮਦੇ ਮੋਗੇ ਵਾਲਿਆਂ ਨੂੰ ਵੀ ਕਹਿਣਾ, ਤੁਸੀਂ ਬਚੋ ਜੀ, ਤੁਸੀਂ ਆਪਦਾ ਰੌਲਾ ਅਗਲੇ ਉਹ ਬੰਦਿਆਂ ਨੂੰ ਵੀ ਕਹਿਣਾ ਵੀ ਤੁਸੀਂ ਆਪਦਾ ਬਹਿ ਕੇ ਨਿਬੇੜ ਲਓ। ਰੋਟੀ ਕਿਸੇ ਦੀ ਹੈ, ਜ਼ਮੀਨ ਕਿਸੇ ਦੀ ਹੈ, ਤੁਸੀਂ ਇਹ ਚੁੰਗਣਾ ਕਿਉਂ ਵਿੱਚ ਲਾਈਆਂ ਨੇ ਇੰਨੀ? ਮੈਂ ਇਹੋ ਜਿਹਾ ਕੁਛ ਕਰਦਾ ਨਹੀਂ ਜੀ, ਮੈਂ ਇਹੋ ਜਿਹੇ ਰੌਲੇ 'ਚ ਪੈਂਦਾ ਨਹੀਂ। ਨਹੀਂ, ਮੈਂ ਝੂਠ ਨਹੀਂ ਮਾਰਦਾ। ਗੁਰੂ ਦਾ ਸਵਾ ਲੱਖ ਸਿੰਘ, ਦੋ ਚਾਰ ਸਿੰਘ ਲੈ ਕੇ ਕੱਲਾ ਜਾ ਕੇ ਉੱਥੇ ਜਮਾ ਚਾਹ ਵੀ ਨਹੀਂ ਪੀਂਦਾ ਅਗਲੇ ਦੀ, ਪੰਜ ਮਿੰਟਾਂ 'ਚ ਬਹਿ ਜਾਣਾ ਉੱਥੇ ਜਾ ਕੇ, ਜਾਂ ਮੇਰੇ ਮਾਰੋ ਜਾਂ ਇਹਨਾਂ ਦੇ ਮਾਰੋ, ਕੋਈ ਨਹੀਂ ਖੜਨਾ ਉੱਥੇ। ਕਰਕੇ ਸਾਨੂੰ ਲੋੜ ਨਹੀਂ, ਅਸੀਂ ਨਹੀਂ ਪੈਂਦੇ ਲੋਕਾਂ ਦੀਆਂ ਜ਼ਮੀਨਾਂ ਦੇ ਰੌਲਿਆਂ 'ਚ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਨਹੀਂ ਪੈਂਦੇ, ਅਸੀਂ ਨਹੀਂ ਪੈਂਦੇ, ਪਰ ਸਾਡੇ ਸ਼ਹਿਰ ਦੇ ਲੀਡਰ ਨੇ ਜਿਨ੍ਹਾਂ ਨੇ ਸਾਡੇ ਸ਼ਹਿਰ ਤੇ ਰਾਜ ਕਰਨਾ ਹੈ, ਸਾਡੇ ਸ਼ਹਿਰ ਦਾ ਸਿਸਟਮ ਬਹਾਲ ਕਰਨਾ ਹੈ, ਉਹ ਲੋਕਾਂ ਦੇ ਰੌਲਿਆਂ ਵਾਲੀਆਂ ਜ਼ਮੀਨਾਂ ਤਿੰਨ ਚਾਰ ਪਲਾਟ ਤੋਂ ਪਹਿਲਾਂ ਦੱਬੇ ਚਾ ਚੁੱਕੇ ਨੇ। ਹਰੇਕ ਚੀਜ਼ ਚੋਂ ਕਮਿਸ਼ਨ, ਟਰੱਕ ਯੂਨੀਅਨ ਤਾਂ ਕਮਿਸ਼ਨ, ਬਾਰਦਾਨੇ ਵਾਲੇ ਰੋਂਦੇ ਨੇ, ਟਰਾਂਸਪੋਰਟਰ ਰੋਂਦੇ ਨੇ ਵੀ ਅਸੀਂ ਪਹਿਲਾਂ ਸੌਖੇ ਸੀ, ਹੁਣ ਅਸੀਂ ਔਖੇ ਹੋ ਗਏ। ਬੋਲਦੇ ਉਹ ਨਹੀਂ, ਬੋਲ ਨਹੀਂ ਸਕਦੇ ਵਿਚਾਰੇ। ਹਰੇਕ ਦੁਕਾਨਦਾਰ ਔਖਾ, ਕਿਸੇ ਦਾ ਵੱਧ ਹੋਟਲ ਚੱਲਦਾ ਉਹ ਔਖਾ। ਹਾਂ, ਦੋ ਨੰਬਰ ਵਾਲੇ ਉਹਨਾਂ ਨਾਲ ਯਾਰੀਆਂ ਨੇ, ਉਹਨਾਂ ਤੋਂ ਪੈਸਾ ਸਿੱਧਾ ਅੰਦਰ ਖਾਤੇ ਆਉਂਦਾ, ਕਿਸ ਤੋਂ ਲੱਖ, ਕਿਸ ਤੋਂ ਦੋ ਲੱਖ। ਆ ਜੂਏ ਸੁਣ ਲਓ, ਮੈਂ ਸਾਹਮਣੇ ਕਹਿ ਰਿਹਾ, ਹਾਜ਼ਰ ਨਾਜ਼ਰ ਕਹਿ ਰਿਹਾ, ਅਠਾਰਾਂ ਲੱਖ ਰੁਪਈਆ, ਡੇਢ ਡੇਢ ਲੱਖ ਰੁਪਈਆ ਪਹਿਲਾਂ ਫੜਿਆ ਹੈਗਾ, ਕਮਿਸ਼ਨ ਕਰਿਆ ਹੈਗਾ। ਜੇ ਨਹੀਂ ਕਰਿਆ, ਮੇਰੇ ਕੋਲ ਰਿਕਾਰਡਿੰਗਾਂ ਨੇ, ਸਕਰੀਨ ਰਿਕਾਰਡਿੰਗਾਂ, ਵੀਡੀਓ ਰਿਕਾਰਡਿੰਗਾਂ ਬੰਦਿਆਂ ਦੀਆਂ ਕਰੀਆਂ ਹੋਈਆਂ ਜਿਨ੍ਹਾਂ ਨੇ ਦਿੱਤੇ ਨੇ ਡੇਢ ਡੇਢ ਲੱਖ ਰੁਪਈਆ। ਮੈਂ ਮੇਰੇ ਦੋਸਤ ਬੰਦੇ ਮੈਂ ਮੂੰਹ ਤੇ ਖੜਾ ਦੂੰ ਸਾਰਿਆਂ ਉਹਨਾਂ ਨੂੰ, ਉਹ ਕਹਿ ਵੀ ਦੇਣਗੇ ਦਿੱਤੇ ਨੇ, ਜਾਂ ਤਾਂ ਉਹਨਾਂ ਦੇ ਰੁਪਈਏ ਮੋੜ ਦੋ ਵਿਚਾਰਿਆਂ ਦੇ, ਉਹਨਾਂ ਦਾ ਕੀ ਕਸੂਰ? ਉਹ ਤਾਂ ਆਪਦਾ ਕੰਮ ਵੀ ਚੱਲ ਅਸੀਂ ਕਾਮਯਾਬ ਹੋ ਜਾਂਗੇ, ਚਲੋ ਹੁੰਦੀ ਹੈ ਹਰੇਕ ਨੂੰ। ਉਹ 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 ਦੁਖੀ ਨੇ, ਅੱਧੇ ਦਾ ਟੈਨਸ਼ਨ ਚ ਹੋ ਗਏ, ਤਿੰਨ ਤਿੰਨ ਲੱਖ ਦਾ ਘਾਟਾ ਪੈ ਗਿਆ ਉਹਨਾਂ ਨੂੰ। ਖਾ ਗਏ ਤੁਸੀਂ ਸਾਰੇ, ਜਾਂ ਤੁਹਾਡਾ ਵਿਚਲਾ ਬੰਦਾ ਖਾ ਗਿਆ, ਉਹਨਾਂ ਤੋਂ ਫੜ ਕੇ ਲੈ ਕੇ ਗਿਆ ਹੈਗਾ। ਫਿਰ ਹੁਣ ਕਬਜ਼ੇ ਹੋਈ ਜਾਂਦੇ ਆ। ਉਹ ਮੈਂ ਮੇਰੇ ਭਰਾਵਾਂ ਨੂੰ ਉਹਨਾਂ ਨੂੰ ਕਹਿਣਾ ਹੈਗਾ ਜਿਹੜੇ ਇਹਨਾਂ ਨੂੰ ਕਬਜ਼ਾ ਕਰਕੇ ਦਿੰਦੇ ਨੇ, ਉਹ ਬਾਈ ਤੁਹਾਨੂੰ ਕੀ ਮਿਲੂਗਾ? ਕੋਈ ਟਰੈਕਟਰ ਲੈ ਕੇ ਜਾਂਦਾ ਬਾਹਣ, ਉਹਨੂੰ ਕੀ ਦੇਤਾ? ਹਾਲਾਂਕਿ ਅਗਲਾ ਕੋਈ ਮੂਹਰੇ ਹੋਵੇ ਨਾ ਤਰਨਾਟ ਜਾ, ਅਗਲਾ ਖਾਲਾ ਅੱਗ ਲਾ ਕੇ ਫੂਕ ਦਿੰਦਾ। ਉਹ ਬੰਦੇ ਹੈ ਨਹੀਂ ਅੱਗਿਓਂ।
ਮੈਨੂੰ ਦੱਸਿਓ ਜੀ, ਮੈਨੂੰ ਕਰਿਓ ਫੋਨ, ਮੇਰੇ ਕੋਲ ਹੈਗੇ ਨੇ ਬੰਦੇ ਇਹ ਜਿਹੇ ਜਿਹੜੇ ਅੱਗ ਲਾ ਕੇ ਫੂਕ ਦੇਣਗੇ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਚ ਗੁਰੂ ਦੀ ਸੇਵਾ ਵਾਲੇ। ਸ਼ੀਵਰ ਕਰਵਾ ਦੂੰ ਤੜਕੇ ਉੱਥੇ ਸਾਢੇ ਉੱਨੀ ਕਿੱਲਾਂ ਚ ਕਹੋਂ ਤਾਂ ਕਹੋਂ। ਮੈਂ ਇਹੋ ਜਿਹਾ ਕੁਛ ਕਰਦਾ ਨਹੀਂ, ਗੱਲ ਕਰ, ਮੈਂ ਦੁਖੀ ਹੋ ਕੇ ਕਹਿਣਾ ਲੋਕ ਸੇਵਾ ਦੇ ਨਾਮ ਨੂੰ ਜਦੋਂ ਇਹ ਜ਼ੁਲਮ ਕਰਦੇ ਨੇ, ਇਹ ਲਾ ਲੈਣ ਜ਼ੋਰ ਕਿੰਨਾ ਮਰਜ਼ੀ ਲਵਾ ਦਿਓ ਸੁਨੇਹਾ ਮੇਰੇ ਪੱਤਰਕਾਰਾਂ ਨੂੰ। ਮੈਂ ਸਾਰਿਆਂ ਨੂੰ ਕਿਹਾ, ਕੋਈ ਪੱਤਰਕਾਰ ਨਹੀਂ ਬੋਲਿਆ ਇਸ ਗੱਲ ਤੇ ਯਾਰ, ਪਤਾ ਨਹੀਂ ਕਿਉਂ ਨਹੀਂ ਬੋਲਿਆ। ਜੂਏ ਵਾਲੀ ਗੱਲ ਤੇ ਨਹੀਂ ਬੋਲਿਆ, ਇੱਕ ਦੋ ਦਿਨ ਬੋਲ ਕੇ ਹਟ ਗਏ, ਉਹ ਫਿਰ ਚੱਲੀ ਆ ਕੰਮ। ਯਾਰ ਬੋਲਿਆ ਕਰੋ, ਤੁਹਾਡੀ ਜ਼ਮੀਨਾਂ ਜਾਇਦਾਦੀਆਂ ਰੱਖਿਆ ਕਰੋ, ਐਵੇਂ ਨਾ ਝੂਠ ਦਿਖਾਈ ਜਾਇਆ ਕਰੋ, ਸੱਚ ਦਿਖਾਇਆ ਕਰੋ। ਆ ਕੱਲ ਪਰਸੋਂ ਬਲਾਤਕਾਰ ਹੋਇਆ ਜੋ ਸ਼ਰੇਆਮ ਹੋਇਆ, ਉਹ ਕੁਛ ਪੱਤਰਕਾਰਾਂ ਨੇ ਦਿਖਾਇਆ ਸਾਡੇ ਸ਼ਹਿਰ ਦਿਆਂ ਨੇ, ਇਮਾਨਦਾਰ ਸੀ ਜਿਹੜੇ, ਬਾਅਦ ਤਾਂ ਸਮਝੌਤਾ ਕਰਵਾਉਣ ਸੀ। ਹੁਣ ਮੈਂ ਚਲ ਕੀ ਨਾਂ ਲੈਣਾ, ਇੱਕ ਤਾਂ ਕਹਿੰਦੇ ਆਪਦੇ ਦੋ ਕੁੜੀਆਂ ਨੇ, ਉਹ ਕਰੇ ਪੰਦਰਾਂ ਲੱਖ ਵਾਲਾ ਪੰਦਰਾਂ ਲੱਖ ਲੈ ਲੈ, ਵੀਹ ਦਿਨਾਂ ਬਾਅਦ ਪਰਚਾ ਹੋਇਆ ਐਡੇ ਵੱਡੇ ਹੈਨਸ ਕ੍ਰਾਈਮ ਦਾ। ਜੇ ਇਸ ਗੱਲ ਦੀ ਵੀ ਰਿੱਟ ਪਾਈ ਜਾਵੇ, ਧਰਤੀ ਉੱਪਰ ਤੋਂ ਲੈ ਕੇ ਥੱਲੇ ਤੱਕ ਹਿੱਲ ਸਕਦੀ ਹੈ ਵੀ ਜਿੱਦੇ ਉੱਤੇ ਜਿੱਦੇ ਅਗਲੇ ਤੁਹਾਡੇ ਕੋਲੇ ਕੰਪਲੇਂਟ ਲੈ ਕੇ ਆ ਗਏ, ਉੱਤੇ ਪਰਚਾ ਕਿਉਂ ਨਹੀਂ ਪਾਇਆ? ਉਹਦੇ ਵਿੱਚ ਵੀ ਇਸੇ ਲੀਡਰ ਦਾ ਹੱਥ ਹੈ ਲੇਟ ਕਰਵਾਉਣ 'ਚ। ਉਹ ਤਾਂ ਇਕਬਾਲ ਵਰਗੇ ਪੱਤਰਕਾਰ ਹੁਣ ਮੈਨੂੰ ਕਿਹਾ ਨਾ ਹੀ ਲੈਣਾ ਵਿਚਾਰਿਆਂ ਦਾ, ਉਹਨਾਂ ਦਾ ਹਿੰਮਤ ਮੰਨ, ਉਹਨਾਂ ਨੇ ਚੱਲਦੀ ਕਾਨਫਰੰਸ ਪ੍ਰੈਸ ਚ ਐਸਐਸਪੀ ਸਾਹਿਬ ਨੂੰ ਸਵਾਲ ਕਰਤਾ ਵੀ ਜੀ ਵੀਹ ਦਿਨ ਹੋ ਗਏ ਬਲਾਤਕਾਰ ਹੋਏ ਨੂੰ, ਅੱਠਵੇਂ ਤੁਹਾਡੇ ਕੋਲ ਕੰਪਲੇਂਟ ਆ ਗਈ ਤੇ ਪਰਚਾ ਕਿਉਂ ਨਹੀਂ? ਉਹ ਪਰਚਾ ਹੋ ਗਿਆ। ਇਹ ਤਾਂ ਮੇਰੇ ਸ਼ਹਿਰ ਦੇ ਹਾਲ ਨੇ, ਕੱਲੇ ਮੇਰੇ ਸ਼ਹਿਰ ਦੇ। ਕੱਲ ਮੌੜਾਂ ਵਾਲਿਆਂ ਦਾ ਆਪਾਂ ਦੇਖਿਆ, ਮੌੜਾਂ ਵਾਲੇ ਕਿੰਨੇ ਲੋਕ, ਹਜ਼ਾਰ ਲੋਕ ਇਕੱਠੇ ਹੋ ਕੇ ਖੜ ਗਏ ਮੂਹਰੇ ਵੀ ਅਸੀਂ ਗੰਦਗੀ ਜਿਉਣ ਲਈ ਮਜਬੂਰ ਹਾਂ। ਸਾਡਾ ਹਾਲ ਦੇਖ ਲਓ, ਸਾਡੀ ਕਿਸੇ ਗਲੀ ਮਹੱਲੇ ਦਾ ਹਾਲ ਦੇਖ ਲਓ, ਸੀਵਰੇਜ ਦਾ ਗੰਦ ਸਾਡੇ ਘਰਾਂ 'ਚ ਵੜ ਚੁੱਕਿਆ, ਉੱਥੋਂ ਡੇਂਗੂ ਦੀਆਂ ਬਿਮਾਰੀਆਂ ਸਾਡੇ ਘਰਾਂ 'ਚ ਵੜ ਚੁੱਕੀਆਂ ਨੇ। ਨਾਰਮਲ ਗੱਲ ਹੈ, ਚਲੋ ਅੱਜ ਦਾ ਨਹੀਂ, ਸ਼ੁਰੂ ਦਾ। ਨਸ਼ਾ ਤਾਂ ਘਰ ਘਰ ਰਸੋਈ 'ਚ ਵੜ ਗਿਆ ਜੀ, ਬੱਚੀਆਂ ਤੱਕ ਨਸ਼ੇ ਤੇ ਲਾਤੀਆਂ ਮਾਨਸਾ ਸ਼ਹਿਰ ਦੀਆਂ ਬੱਚੀਆਂ। ਡਾਕਟਰਾਂ ਤੋਂ ਜਿਹਨਾਂ ਤੋਂ ਦਵਾਈਆਂ ਲੈ ਕੇ ਆਉਂਦੀਆਂ, ਡੱਬੇ ਦੇ ਕੇ ਆਉਂਦੀਆਂ, ਮੈਨੂੰ ਵੀਡੀਓਆਂ ਨੇ ਮੇਰੇ ਕੋਲੇ ਆਪ ਆਉਂਦੀਆਂ ਨੇ, ਮੈਂ ਦੱਸਣਾ ਨਹੀਂ ਚਾਹੁੰਦਾ। ਕਈ ਤਾਂ ਮੇਰੇ ਤੇ ਖੁੰਦਕ ਖਾਂਦੇ ਨੇ ਬੰਦੇ, ਤੇ ਇਹਨਾਂ ਦੀ ਸਲਾਹੀਅਤ ਉਹਨਾਂ ਦੀਆਂ ਕੁੜੀਆਂ ਵਿਚਾਰਿਆਂ ਦੀਆਂ। ਗੱਲ ਕਰੋ, ਮੇਰੀਆਂ ਵੀ ਭੈਣਾਂ ਨਾ, ਮੈਂ ਤਾਂ ਸਰਬ ਸਾਂਝਾ। ਉਹ ਜਾਗੋ ਲੋਕੋ, ਮਾਨਸਾ ਦੇ ਲੋਕੋ ਜਾਗੋ, ਹੁਣ ਇਹਨਾਂ ਚੋਰਾਂ ਤੋਂ ਭੱਜ ਕੇ ਕੋਈ ਹੋਰ ਚੋਰ ਨਾ ਚੁਣ ਲਿਓ।